ਸਤਿ ਸ੍ਰੀ ਅਕਾਲ ਧੀਏ।
ਸਤਿ ਸ਼੍ਰੀ ਅਕਾਲ ਬੀਬੀ।
ਤੂੰ ਕਿੱਦਾਂ ਆ ਗਈ? ਨਾ ਤੂੰ ਕਿਹੜੀਆਂ ਸ਼ਾਪਿੰਗਾਂ ਕਰਦੀ ਫਿਰਦੀ ਆ?
ਮੰਮੀ, ਅਸੀਂ ਨਾ ਮਨਾਲੀ ਜਾ ਰਹੇ ਹਾਂ। ਸ਼ਾਪਿੰਗਾਂ ਕਰ ਕਰਕੇ ਕਰ ਕਰਕੇ ਮੈਂ ਤਾਂ ਥੱਕ ਹੀ ਗਈ। ਮੈਨੂੰ ਤਾਂ ਸਮਝ ਹੀ ਨਹੀਂ ਆ ਰਿਹਾ ਕੀ ਲਵਾਂ ਤੇ ਕੀ ਛੱਡਾਂ। ਮੇਰਾ ਤਾਂ ਚਾਅ ਹੀ ਨਹੀਂ ਚੱਕਿਆ ਜਾ ਰਿਹਾ ਮੰਮੀ, ਕਿੰਨਾ ਮਜ਼ਾ ਆਊਗਾ ਨਾ ਉੱਥੇ।
ਚੱਲ ਵਧੀਆ ਭਾਈ, ਘੁੰਮਿਆ ਆਓ। ਜੇ ਹੁਣ ਨੀ ਘੁੰਮੇ ਤਾਂ ਫੇਰ ਕਦੋਂ ਘੁੰਮਣਾ?
ਸਤਿ ਸ਼੍ਰੀ ਅਕਾਲ ਦੀਦੀ। ਹਲੋ, ਤੁਸੀਂ ਕਿੱਥੇ ਦੀ ਸ਼ਾਪਿੰਗ ਕਰਦੇ ਫਿਰਦੇ ਆ?
ਸਤਿ ਸ਼੍ਰੀ ਅਕਾਲ ਭਾਬੀ।
ਘੁੰਮਣ ਚੱਲੀ ਆ ਭਾਈ ਪਹਾੜਾਂ 'ਚ, ਉਹਦੀਆਂ ਤਿਆਰੀਆਂ ਕਰਦੀ ਆ। ਤੂੰ ਵੀ ਤਿਆਰੀਆਂ ਕਰ ਲੈ, ਨਾਲ ਜਾਣਾ ਇਹਨਾਂ ਦੇ।
ਹਾਂਜੀ ਬੀਬੀ, ਠੀਕ ਆ, ਹੋ ਜਾਣੀ ਆ ਤਿਆਰ।
ਲੈ ਬੀਬੀ, ਇਹਨੂੰ ਕਹਿਣ ਦੀ ਕੀ ਲੋੜ ਸੀ? ਅਗਲਿਆਂ ਨੇ ਘੁੰਮਣਾ ਫਿਰਨਾ, ਆਪਣਾ ਇੰਜੋਏ ਕਰਨਾ, ਇਹ ਇਹਨਾਂ ਦੇ ਨਾਲ ਜਾ ਕੇ ਕੀ ਕਰੂਗੀ? ਉਹ ਵੀ ਚੰਗੀ ਜਿਹੜੀ ਮਿੰਟ 'ਚ ਤਿਆਰ ਹੋ ਗਈ। ਵੀ ਦੱਸ, ਤੂੰ ਉਹਨਾਂ ਦੇ ਵਿੱਚ ਕੀ ਕਰੂੰਗੀ? ਉਹਨੂੰ ਆਪ ਨੂੰ ਸ਼ਰਮ ਚਾਹੀਦੀ ਆ।
ਚੱਲ ਕੋਈ ਨਾ ਧੀਏ, ਤਾਂ ਕੀ ਆ, ਉਹ ਆਪਣਾ ਘੁੰਮ ਲੂਗੇ, ਆ ਆਪਣਾ।
ਲੈ ਫੇਰ ਵੀ ਇਹ ਕੋਈ ਚੰਗੀ ਗੱਲ ਥੋੜੀ ਆ ਬੀਬੀ। ਹਸਬੈਂਡ ਵਾਈਫ ਦੀ ਕੋਈ ਆਪਣੀ ਵੀ ਪ੍ਰਾਈਵੇਸੀ ਹੁੰਦੀ ਆ।
ਦੱਸ, ਜੇ ਇਹ ਨਾਲ ਜਾਊਗੀ, ਪਿੱਛੇ ਰਹੂਗੀ, ਤਾਂ ਹੀ ਤਾਂ ਸਾਡੀ ਕੁੜੀ ਮੋਹਰੇ ਰਹੂਗੀ।
ਮੈਂ ਸਮਝੀ ਨਹੀਂ ਬੀਬੀ।
ਮੈਂ ਸਮਝਾਨੀ ਆ ਪੁੱਤ, ਯਾਦ ਆ ਪਿਛਲੇ ਸਾਲ ਜਦੋਂ।
ਚੰਗਾ, ਹੁਣ ਮੈਂ ਵੀ ਚੱਲਦੀ ਆ।
ਲੈ ਰਹਿ ਲੈ ਹੁਣ ਦੋ ਦਿਨ, ਹੁਣ ਤਾਂ ਪ੍ਰੀਤ ਆਈ ਆ, ਉਹਨੇ ਵੀ ਛੁੱਟੀਆਂ ਰਹਿਣਾ ਦਸ ਦਿਨ।
ਚੱਲ ਹੁਣ ਤੂੰ ਵੀ ਸਮਝ, ਮੈਨੂੰ ਦੋ ਤਿੰਨ ਦਿਨ ਹੋ ਗਏ ਆਈ ਨੂੰ, ਫਿਰ ਮੈਂ ਆਪਣਾ ਘਰ ਵੀ ਦੇਖਣਾ। ਨੋਹਾਂ ਦੇ ਸਿਰ ਤੇ ਘਰ ਥੋੜੇ ਛੱਡ ਹੁੰਦੇ, ਤੈਨੂੰ ਪਤਾ ਹੀ ਆ ਅੱਜ ਕੱਲ੍ਹ ਦੀਆਂ ਦਾ।
ਮੈਂ ਤਾਂ ਪ੍ਰੀਤ ਕਰਕੇ ਕਹਿੰਦੀ ਸੀ ਵੀ ਉਹ ਵੀ ਚਾਰ ਦਿਨ ਹੈਗੀ ਆ, ਤੂੰ ਵੀ ਦੋ ਦਿਨ ਹੋਰ ਲਾ ਜਾ। ਬਾਕੀ ਗੱਲ ਤਾਂ ਭੈਣੇ ਤੇਰੀ ਵੀ ਠੀਕ ਆ, ਨੋਹਾਂ ਦੇ ਸਿਰ ਤੇ ਤਾਂ ਸੱਚੀ ਘਰ ਨਹੀਂ ਛੱਡ ਹੁੰਦੇ। ਚੱਲ ਸ਼ਾਮ ਤੱਕ ਤਾਂ ਇੱਥੇ ਹੀ ਆ, ਆਪਾਂ ਬਾਜ਼ਾਰ ਜਾ ਕੇ ਆਨੇ ਆ, ਨਾਲੇ ਮੈਂ ਤੈਨੂੰ ਸੂਟ ਲੈ ਕੇ ਦਿੰਨੀ ਆ। ਜਾਨੂੰ ਘੁੱਟ ਘੁੱਟ ਚਾਹ ਪੀਨੇ ਆ। ਰੂਪ, ਚਾਹ ਬਣਾ ਦੇ ਤਿੰਨ ਕੱਪ। ਲੈ ਇਹ ਵੀ ਆ ਗਈ। ਪ੍ਰੀਤ ਪੁੱਤ, ਤੂੰ ਪੀਣੀ ਚਾਹ?
ਨਹੀਂ ਮੰਮਾ, ਮੈਂ ਨਹੀਂ ਪੀਣੀ ਚਾਹ, ਕੌਫੀ ਬਣਵਾ ਦਿਓ, ਮੈਂ ਕੌਫੀ ਪੀਊਂਗੀ।
ਰੂਪ, ਚੱਲ ਤਿੰਨ ਕੱਪ ਚਾਹ, ਇੱਕ ਕੌਫੀ ਬਣਾ ਦੇ।
ਹਾਂਜੀ ਮੰਮੀ ਜੀ, ਠੀਕ ਆ।
ਉਹਦਾ ਸੂਟ ਦੇਖਿਆ ਸੀਗਾ? ਮੈਨੂੰ ਤਾਂ ਜਰਾ ਚੰਗਾ ਨਹੀਂ ਲੱਗਾ।
ਕਿਹਦਾ?
ਉਹ ਭਜਨ ਉਹਦਾ ਜਿਹੜਾ ਪਾ ਕੇ ਆਈ।
ਹੈਲੋ, ਹਾਂਜੀ ਮੰਮੀ ਜੀ, ਇਹਨਾਂ ਦਾ ਫੋਨ ਆਇਆ ਸੀ, ਕਹਿੰਦੇ ਵਿਆਹ ਤੋਂ ਬਾਅਦ ਅਸੀਂ ਕਿਤੇ ਘੁੰਮਣ ਨਹੀਂ ਗਏ, ਕਹਿੰਦੇ ਚੱਲ ਸ਼ਿਮਲੇ ਘੁੰਮ ਆਉਂਦੇ ਹਾਂ, ਹੁਣ ਛੁੱਟੀਆਂ ਆ। ਮੈਂ ਸਮਾਨ ਵੀ ਬਹੁਤ ਸਾਰਾ ਪੈਕ ਕਰਨਾ, ਹੁਣ ਮੈਨੂੰ ਸਮਝ ਨਹੀਂ ਆਉਂਦੀ ਪਤਾ ਨਹੀਂ ਕਿੰਨਾ ਕੁ ਸਮਾਨ ਇਕੱਠਾ ਕਰਨਾ, ਕਿਹੜਾ ਲੈ ਕੇ ਜਾਣਾ ਕਿਹੜਾ ਨਹੀਂ। ਤੁਸੀਂ ਮੈਨੂੰ ਦੱਸ ਦਿਓ ਜੇ ਕੋਈ ਕੰਮ ਹੈਗਾ ਕੁਝ ਕਰਨ ਵਾਲਾ। ਵੈਸੇ ਤਾਂ ਦੀਦੀ ਹੈਗੇ ਆ, ਦੇਖ ਲਓਗੇ, ਜੇ ਕਿਸੇ ਗੱਲ ਲੋੜ ਪਈ ਤਾਂ ਮੈਨੂੰ ਫੋਨ ਜ਼ਰੂਰ ਕਰ ਲਿਓ।
ਲੈ ਹੁਣ ਇਹਨਾਂ ਨੂੰ ਸ਼ਿਮਲੇ ਜਾਣ ਦਾ ਚੇਤਾ ਆ ਗਿਆ, ਕਿੱਡਾ ਚਾਅ ਚੜਿਆ ਪਿਆ ਆ। ਹੈ ਨੱਠੀ ਫਿਰਦੀ ਆ, ਭਲਾ ਕੁੜੀ ਆਈ ਆ, ਕੁੜੀ ਕੰਮ ਕਰਨ ਆਈ ਆ, ਬਾਅਦ ਚ ਦੇਖ ਲੂਗੀ। ਹੈ ਉਹ ਕੁੜੀ ਨੂੰ ਛੱਡ ਕੇ ਚੱਲੀ ਆ।
ਨਹੀਂ ਨਹੀਂ, ਏਦਾਂ ਕਿੱਦਾਂ, ਏਦਾਂ ਕਿੱਦਾਂ ਕੁੜੀ ਨੂੰ ਛੱਡ ਜੂਗੇ? ਰੂਪ, ਅਹ ਤੁਸੀਂ ਘੁੰਮਣ ਚੱਲੇ ਆ, ਕੁੜੀ ਆਈ ਆ ਚਾਰ ਦਿਨ ਰਹਿਣ, ਜਾਂ ਤਾਂ ਉਹਨੂੰ ਵੀ ਨਾਲ ਲੈ ਕੇ ਜਾਓ ਜਾਂ ਤੁਸੀਂ ਵੀ ਇੱਥੇ ਹੀ ਰਹੋ, ਉਹ ਵੀ ਘੁੰਮਿ ਆਊ ਦੋ ਦਿਨ।
ਮੰਮੀ ਜੀ, ਦੀਦੀ ਨੇ ਉੱਥੇ ਸਾਡੇ ਨਾਲ ਕੀ ਕਰਨਾ? ਅਸੀਂ ਤਾਂ ਉੱਥੇ ਆਪਣਾ ਘੁੰਮਣਾ ਫਿਰਨਾ।
ਕੋਈ ਨਾ, ਤੁਸੀਂ ਆਪਣਾ ਘੁੰਮੀ ਫਿਰੀ ਜਾਇਓ, ਉਹ ਆਪਣਾ ਘੁੰਮ ਲੂਗੀ, ਪਰ ਆਹ ਰੀਤ ਨਹੀਂ ਮੈਂ ਪਾਣੀ ਆਪਣੇ ਘਰ 'ਚ, ਜਿੱਥੇ ਜਾਣਾ ਕੁੜੀ ਨੂੰ ਮੋਹਰੇ ਰੱਖਣਾ।
ਠੀਕ ਆ ਮੰਮੀ ਜੀ।
ਜੇ ਤੇਰੀ ਧੀ ਘੁੰਮਣ ਜਾਵੇ ਤਾਂ ਕੱਲੀ ਜਾਵੇ, ਜੇ ਨੂੰਹ ਜਾਵੇ ਤਾਂ ਮੇਰੀ ਧੀ ਨੂੰ ਨਾਲ ਲੈ ਕੇ ਜਾਓ। ਆਪਣੀ ਧੀ ਦੀ ਵਾਰੀ ਹੁਣ ਤੈਨੂੰ ਪ੍ਰਾਈਵੇਸੀਆਂ ਚੇਤੇ ਆ ਗਈਆਂ? ਐਨਾ ਦੋਗਲਾ ਕਿਰਦਾਰ ਤੁਹਾਡਾ, ਮਾੜੀ ਮੋਟੀ ਸ਼ਰਮ ਕਰੋ। ਹਰੇਕ ਕੁੜੀ ਚਾਹੁੰਦੀ ਆ ਕਿ ਆਪਣੇ ਜੀਵਨ ਸਾਥੀ ਨਾਲ ਸਮਾਂ ਬਿਤਾਏ, ਜਿਹਨੂੰ ਸਾਰੀ ਉਮਰ ਉਹ ਆਪਣੀਆਂ ਯਾਦਾਂ 'ਚ ਸੰਜੋ ਕੇ ਰੱਖੇ। ਪਤੀ ਨਾਲ ਬਿਤਾਏ ਉਹ ਖਾਸ ਪਲ ਕੁੜੀ ਲਈ ਉਹ ਜਾਇਦਾਦ ਹੁੰਦੇ ਨੇ ਜਿਹਨੂੰ ਉਹ ਕਿਸੇ ਵੀ ਕੀਮਤ ਤੇ ਕਿਸੇ ਨਾਲ ਵੰਡ ਨਹੀਂ ਸਕਦੀ। ਜੇ ਧੀ ਤੇ ਜਵਾਈ ਇਕੱਲੇ ਘੁੰਮ ਸਕਦੇ ਆ ਨਾ, ਇਕੱਲੇ ਘੁੰਮਣ ਦਾ ਹੱਕ ਨੂੰਹ ਪੁੱਤ ਦਾ ਵੀ ਬਰਾਬਰ ਹੈ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦਿਓ ਤੇ ਇੱਕ ਸੋਹਣਾ ਜਿਹਾ ਕਮੈਂਟ ਵੀ ਕਰਿਓ। ਸਤਿ ਸ਼੍ਰੀ ਅਕਾਲ।